ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡੇ? ਆਪਾਂ ਵੀਡੀਓ ਲਾਈਵ, ਟਾਈਮ ਵੱਜ ਗਏ 6:22 ਤੇ ਮੇਰੇ ਭਰਾ ਜੁੜੋ ਵੱਧ ਤੋਂ ਵੱਧ ਆਪਣੇ ਨਾਲ, ਆਪਾਂ ਕਰਦੇ ਗੱਲਬਾਤ। ਬੋਲਦੇ ਮੈਂ ਕਿਹਾ ਜੋੜ ਲੈਣ ਦੇ ਕੋਈ। ਜੁੜੋ ਵੀਰ ਜੀ ਆਪਣੇ ਨਾਲ ਵੱਧ ਤੋਂ ਵੱਧ, ਜਿੰਨੇ ਮੇਰੇ ਵੀਰ ਆਉਣ ਤੇ ਵੇਖਣ ਤੇ ਜੁੜਨ ਆਪਣੇ ਨਾਲ। ਹਾਂਜੀ ਵੀਰ ਜੀ, ਆਪਾਂ ਅੱਜ ਗੱਲ ਕਰਨੀ ਆ ਆਪਣੇ ਹੜ੍ਹ ਪੀੜਤਾਂ ਵਾਸਤੇ। ਵੀਰ ਜੀ, ਕਿ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਜ਼ਿਆਦਾ ਮੀਂਹ ਪੈਣ ਡਿਆ। ਸਤਿ ਸ੍ਰੀ ਅਕਾਲ ਜੀ। ਜਸਲ ਜੀ, ਹਾਂਜੀ, ਕਿੱਦਾਂ ਭਾਜੀ? ਠੀਕ ਠਾਕ ਵੀਰ ਜੀ, ਠੀਕ ਠਾਕ, ਚੜ੍ਹਦੀ ਕਲਾ। ਤੇ ਵੀਰ ਜੀ, ਆਪਾਂ ਗੱਲਬਾਤ ਕਰਨੀ ਆ ਆਪਣੇ ਮੀਂਹਾਂ ਬਾਰੇ ਤੇ ਹੜ੍ਹ ਪੀੜਤਾਂ ਵਾਸਤੇ। ਤੁਹਾਨੂੰ ਪਤਾ ਅੱਜ ਕੱਲ੍ਹ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਕਿ ਮਾੜਾ ਦੌਰ ਚੱਲ ਰਿਹਾ ਕਿ ਪਾਣੀ ਦਾ ਫਲੱਡ ਬਹੁਤ ਜ਼ਿਆਦਾ ਆਇਆ ਆਪਣੇ, ਯਾਨੀ ਕਿ ਅੱਧਾ ਪੰਜਾਬ, ਕਾਫੀ ਪਿੰਡ ਪੰਜਾਬ ਦੇ ਡੁੱਬ ਗਏ ਆ। ਹਾਂਜੀ, ਤੇ ਬਾਕੀ ਨਾਲ ਨਾਲ ਜਿੰਨੇ ਭਰਾ ਆਪਣੇ ਕਮੈਂਟ ਵੀ ਕਰੀ ਜਾਓ।
ਉਹਨੇ ਫੇਰ ਪੁੱਛਿਆ ਤੇ ਦੱਸਿਆ।
ਨਰੂਲਾ ਜਗਦੀਸ਼ ਜੀ, ਆਪਾਂ ਵੀਰ ਜੀ ਬੋਲਣ ਤਰਨ ਤਾਰਨ ਤੋਂ। ਹਾਂਜੀ, ਕਿੱਦਾਂ ਭਾਜੀ? ਠੀਕ ਠਾਕ ਵੀਰ ਜੀ। ਆਪਾਂ ਵੀਰ ਜੀ ਤਰਨ ਤਾਰਨ ਤੋਂ ਬੋਲਣ ਦੇ ਆ। ਤੇ ਹੋਰ ਵੀਰ ਜੀ ਠੀਕ ਠਾਕ ਜੀ। ਵੀਰ ਜੀ, ਤੁਸੀਂ ਕਿੱਥੋਂ ਬੋਲਦੇ ਪਏ ਜੋ? ਤੇ ਆਪਣੇ ਵੀਰ ਨਾਲ ਨਾਲ ਭਰਾ ਜਿੰਨੇ ਆਪਣੇ ਜੁੜਦੇ, ਕਮੈਂਟ ਵੀ ਕਰੀ ਜਾਓ, ਨਾਲ ਡਬਲ ਟੈਪ ਕਰੀ ਜਾਓ।
ਲਾਈਕ ਕਰੀ ਜਾਓ।
ਤੇ ਨਾਲ ਨਾਲ ਆਪਣੇ ਨਾਲ ਵੀਰ ਹੋਰ ਜੁੜੇ ਰਹੋ। ਤੇ ਆਪਾਂ ਵੀ ਜੀ ਇਹ ਗੱਲ ਉਹ ਆਪਣੇ ਮੈਂ ਰਿਕੁਐਸਟ ਹੀ ਕਰਨੀ ਆ, ਤੇ ਜਿੰਨੇ ਆਪਣੇ ਪੰਜਾਬ ਦੇ ਪਿੰਡ, ਤੁਹਾਨੂੰ ਪਤਾ ਅੱਜ ਕੱਲ੍ਹ ਕੋਈ ਸੋਸ਼ਲ ਆਪਣੇ ਜਿਹੜਾ ਮੀਡੀਆ ਵਾ ਉਹਦੇ ਦਿਖਾਉਣ ਨਹੀਂ ਡਿਆ। ਸੋ ਅੱਜ ਕੱਲ੍ਹ ਤੋਂ ਮੋਬਾਇਲ 'ਤੇ ਤੁਸੀਂ ਆਮ ਸੋਸ਼ਲ ਮੀਡੀਆ ਤੋਂ ਆਪਣੇ ਵੀਰ ਵੀਡੀਓ ਬਣਾਉਂਦੇ ਭੇਜਦੇ ਆ ਕਿ ਪਤਾ ਲੱਗ ਸਕੇ ਹਰ ਕਿਸੇ ਨੂੰ। ਤੇ ਆਪਣੇ ਪੰਜਾਬ ਦੇ ਵਿੱਚ ਤੁਹਾਨੂੰ ਦੇ ਰੋਜ਼ ਤੁਹਾਨੂੰ ਵੀਡੀਓ ਵੇਖਣ ਨੂੰ ਮਿਲਦੀ ਆ, ਜਾਂ ਆਪਣੇ ਵੀਰ ਆਪਣੇ ਸਾਡੇ ਪਿੰਡੋਂ ਵੀ ਗਏ ਆ ਕਿ ਪਾਣੀ ਦੀ ਕਈ ਹੁਣ ਅਰਮਰਾਸ ਏਰੀਆ ਦੇ ਵਿੱਚ ਲਾ ਲਓ, ਆਪਣਾ ਇੱਧਰ ਅਜਨਾਲਾ ਏਰੀਆ ਹੋ ਗਿਆ, ਇੱਧਰ ਵੀ ਜੀ ਕਈ ਪਿੰਡਾਂ 'ਚ ਪਾਣੀ ਬਹੁਤ ਜ਼ਿਆਦਾ, 12-12, 13-13 ਫੁੱਟ ਪਾਣੀ ਹੋਇਆ ਪਿਆ ਵਾ, ਤੁਸੀਂ ਵੇਖ ਸਕਦੇ ਜੋ। ਤੇ ਕਈਆਂ ਤੱਕ ਆਪਣੇ ਕਈ ਵੀਰ ਪਹੁੰਚ ਨਹੀਂ ਸਕੇ ਹਾਲੇ, ਕਿਉਂਕਿ ਚਲੋ ਉੱਥੇ ਬਹੁਤ ਸੰਸਥਾ ਸੇਵਾ ਕਰਦੀਆਂ, ਉੱਥੇ ਵੱਧ ਤੋਂ ਵੱਧ ਡਈਆਂ ਸੰਸਥਾ ਸੇਵਾ ਕਰਨ, ਜਿੱਦਾਂ ਭਾਈ ਬਾਬਾ ਜੀ ਲਖਬੀਰ ਸਿੰਘ ਹੋ ਗਏ, ਖਾਲਸੇ ਏਡ ਵਾਲੇ ਹੋ ਗਏ, ਪ੍ਰਭ ਸਿਮਰਨ ਵਾਲੇ ਆਪਣੇ ਵੀਰ ਹੋ ਗਏ, ਹੋਰ ਵੀ ਚਲੋ ਵੀਰ ਆਪਣੇ ਪਿੰਡੋਂ ਪਿੰਡੀ ਹੁਣ ਤੇ ਆਪਣੇ ਲੈ ਕੇ ਰਾਸ਼ਨ ਪਾਣੀ ਪਹੁੰਚਾਉਂਦੇ ਆ, ਤੇ ਪਿੰਡੋਂ ਪਿੰਡੀ ਰਾਸ਼ਨ ਪਹੁੰਚਾਉਂਦੇ ਆ। ਆਪਣੇ ਸਾਡੇ ਪਿੰਡੋਂ ਵੀ ਆਪਣੇ ਕੱਲ੍ਹ ਪਰਸੋਂ ਮੈਂ ਚਲੋ ਵੀਰਾਂ ਦਾ ਧੰਨਵਾਦ ਕਰਦਾ ਜੀ, ਚਲੋ ਆਪਣੇ ਸਾਡੇ ਪਿੰਡੋਂ ਵੀ ਮਿੱਟੀ ਆਪਣੇ ਲੈ ਕੇ ਗਏ ਆ। ਜੇ ਜਿੱਥੇ ਉਹ ਆਪਣੇ ਫੋਨ ਕਰਦੇ ਜਾਂ ਮਿੱਟੀ ਤੁਹਾਨੂੰ ਪਤਾ ਬੰਨ ਟੁੱਟੇ ਮਿੱਟੀ ਦੇ ਤੋੜੇ ਜਿਹੜੇ, ਮੇਨ ਗੱਲ ਵੀ ਜੀ ਪਿੰਡੋਂ ਪਿੰਡੀ ਜੇ ਆਪਾਂ ਖੜ ਸਕਦੇ ਹਾਂ ਨਾ, ਕਿਉਂਕਿ ਉੱਥੇ ਤੁਹਾਨੂੰ ਪਤਾ ਪਾਣੀ ਦੇ ਹਰ ਥਾਂ 'ਤੇ ਆਇਆ ਵਾ। ਇੱਥੇ ਆਪਣੇ ਪਿੰਡੋਂ ਹੀ ਮਿੱਟੀ ਭਰ ਕੇ ਤੋੜਿਆਂ ਦੇ ਖੜ੍ਹਨ ਕਿ ਤੋੜਿਆਂ ਦਾ ਬੰਨ੍ਹ ਬੰਨ੍ਹਿਆ ਜਾ ਸਕਦਾ ਅਗਲੇ ਬੰਨੇ। ਚਲੋ ਸਾਡੇ ਵੀਰ ਪਿੰਡੋਂ ਗਏ ਆ, ਮਿੱਟੀ ਤੋੜੇ ਭਰ ਕੇ ਇੱਥੋਂ ਖੜ੍ਹੇ ਆ, ਬਹੁਤ ਧੰਨਵਾਦ ਵੀਰਾਂ ਦਾ ਉਹਨਾਂ ਦਾ ਵੀ ਕਿ ਚਲੋ ਬਹੁਤ ਵਧੀਆ ਵੀ ਜੀ। ਬਾਕੀ ਸਾਡੇ ਬਾਬਾ ਜੀ ਬਾਬਾ ਸਤਨਾਮ ਸਿੰਘ ਜੀ, ਤੇ ਉਹ ਵੀ ਚਲੋ ਉਹਨਾਂ ਵੀ ਰਾਸ਼ਨ ਆਪਣਾ ਪਾਣੀ ਜੋ ਵੀ ਤਰ੍ਹਾਂ ਦੀ ਉੱਥੇ ਉਹਨਾਂ ਵੀ ਚਲੋ ਗੱਡੀ ਭਰ ਕੇ ਭੇਜੀ ਇੱਥੋਂ, ਤੇ ਸੰਤ ਆਪ ਵੀ ਗਏ ਨਾਲ। ਤੇ ਹੋਰ ਪਿੰਡੋਂ ਪਿੰਡੀ ਬੜਾ ਆਪਣੇ ਵੀਰ ਬਹੁਤ ਸੰਗਤ ਜਾ ਰਹੀ ਆ ਕਿ ਬਹੁਤ ਚੜ੍ਹਦੀ ਕਲਾ ਵਾ ਕਿ ਘਾਟ ਕੋਈ ਨਹੀਂ ਉੱਥੇ ਜੀ। ਚਲੋ ਕਿ ਥੋੜ੍ਹਾ ਕੁ ਵੀਰ ਜੀ ਤਾਂ ਔਖਾ ਹੋਣ ਡਿਆ, ਆਪਾਂ ਕਈ ਕਹਿੰਦੇ ਸਾਡੇ ਤੱਕ, ਕਿਉਂਕਿ ਉੱਥੇ ਵੀ ਜੀ ਗੱਲ ਮੇਨ ਚਲੋ ਆਰਮੀ ਵੀ ਆਈ ਆ, ਚਲੋ ਆਪਣੀ ਸਰਕਾਰ ਵੀ ਥੋੜ੍ਹੀ ਲੱਗੀ ਹੋਈ ਆ, ਸਰਕਾਰ ਵੀ ਆਪਣੇ ਐਫਰਟ ਕਰਨ ਦੀ ਆ, ਪਰ ਮੇਨ ਗੱਲ ਵੀ ਜੀ ਬੇੜੀਆਂ 'ਤੇ, ਹੁਣ ਉਹਦੇ ਦਿੱਕਤ ਭਲਾ ਕੀ ਜ਼ਿਆਦਾ ਆ ਰਹੀ, ਦਿੱਕਤ ਆ ਰਹੀ ਆ ਜ਼ਿਆਦਾ ਕਿ ਕਿਉਂਕਿ ਤੁਹਾਨੂੰ ਪਤਾ ਵੀਰ ਜੀ, ਹੁਣ ਚਲੋ ਪਰਮੇਸ਼ਰ ਕਿਰਪਾ ਕਰਦਾ ਤਾਂ ਹੋਰ ਮਹੀਨੇ ਨੂੰ ਝੋਨਾ ਮੰਡੀ ਆ ਜਾਣਾ ਸੀ। ਉਹ ਜਦੋਂ ਜ਼ਿਆਦਾ ਜਾਂਦੇ ਝੋਨਾ ਥੱਲੇ ਅੜ ਜਾਂਦਾ, ਤੁਹਾਨੂੰ ਪਤਾ ਉਹ ਬੇੜੀ ਹੁੰਦੀਆਂ ਦੂਜੀਆਂ ਤੇ ਉਹ ਇੰਜਣ ਹੁੰਦਾ ਤੇ ਉਹ ਪੰਪ ਜਿੱਦਾਂ ਵਿੱਚ ਫਸ ਨਹੀਂ ਜਾਂਦਾ ਥੱਲਿਓਂ ਪਰਾਲਾ ਜਿਹਾ, ਉਹਦਾ ਕਰਕੇ ਫਿਰ ਮੁਸ਼ਕਲ ਹੁੰਦੀ ਜ਼ਿਆਦਾ ਤੇ ਝੋਨਾ ਥੱਲਿਓਂ ਫਸੀ ਜਾਂਦਾ। ਜਿੱਥੇ ਚਲੋ ਪਾਣੀ ਜ਼ਿਆਦਾ ਉੱਥੇ ਪ੍ਰੋਬਲਮ ਨਹੀਂ ਹੁੰਦੀ, ਜਿੱਥੇ ਪਾਣੀ ਘੱਟ ਜਾਂ ਜੋ ਥੱਲਿਓਂ ਝੋਨਾ ਅੜ ਜਾਂਦਾ ਉਹਦਾ ਕਰਕੇ ਦਿੱਕਤ ਜ਼ਿਆਦਾ ਆਉਂਦੀ ਆ। ਤੇ ਉਹਦਾ ਕਰਕੇ ਬਾਕੀ ਚਲੋ ਕਿ ਕਈ ਥਾਵਾਂ 'ਤੇ ਚਲੋ ਪਰਿਵਾਰ ਕੱਢੇ ਵੀ ਹੈਗੇ ਆ ਤੇ ਜ਼ਿਆਦਾ ਵੀ ਜੀ ਡੰਗਰਾਂ ਡੁੰਗਰਾਂ ਦਾ ਔਖਾ ਹੁੰਦਾ, ਮਤਲਬ ਜ਼ਿਆਦਾ ਕਿਸ ਤਰ੍ਹਾਂ ਦੀ ਉੱਥੇ ਸੇਵਾ ਤੂੜੀ ਦੀ ਆ। ਬਹੁਤ ਵੀ ਜੀ ਚਲੋ ਸੰਗਤ ਬਹੁਤ ਜ਼ਿਆਦਾ ਸਹਿਯੋਗ ਦੇਣ ਦੀ ਆ, ਪਿੰਡੋਂ ਪਿੰਡੀ ਆਪਣੇ ਮਾਲਵੇ ਏਰੀਆ ਹੋ ਗਿਆ, ਇੱਧਰੋਂ ਸਾਡੇ ਏਰੀਏ 'ਚ ਹੋ ਗਏ, ਬਹੁਤ ਸੰਗਤ ਜਾਂਦੀ ਆ, ਬਹੁਤ ਜ਼ਿਆਦਾ ਸਹਿਯੋਗ ਦੇਣ ਦੀ ਆ। ਤੇ ਬਾਕੀ ਤੁਸੀਂ ਹੋਰ ਆਪਣੇ ਆਪਣੇ ਸੰਸਥਾ ਲਾ ਲਓ ਭਾਈ, ਜਿੱਦਾਂ ਖਾਲਸੇ ਏਡ ਵਾਲੇ ਹੋ ਗਏ, ਭਾਈ ਰਵੀ ਸਿੰਘ ਜੀ ਇਹਨਾਂ ਦੀ ਸੰਸਥਾ ਗਈ, ਬਾਬਾ ਜੀ ਬਲਬੀਰ ਸਿੰਘ ਜੀ ਹੋ ਗਏ, ਬਾਬਾ ਸੁੱਖਾ ਜੀ ਹੋ ਗਏ, ਹੋਰ ਕਾਫੀ ਸੰਸਥਾ ਮਤਲਬ ਹੋਰ ਆਪਣੇ ਜਿੰਨੇ ਵੀਰ ਕਲਾਕਾਰ ਵੀ ਆਪਣੇ ਪਹੁੰਚਣ ਦੇ ਆ, ਹੋਰ ਵੀ ਬਹੁਤ ਜ਼ਿਆਦਾ ਚਲੋ ਜਿੰਨਾ ਚਿਰ ਸਹਿਯੋਗ ਦੇਣ ਦੇ ਆ, ਬਹੁਤ ਜ਼ਿਆਦਾ ਸਹਿਯੋਗ ਦੇਣ ਦੇ ਆ, ਤੇ ਚਲੋ ਉਹਨਾਂ ਦਾ ਧੰਨਵਾਦ। ਤੇ ਬਾਕੀ ਵੀਰ ਜੀ ਵੇਖੋ ਕਿ ਪੰਜਾਬੀ ਹੀ ਪੰਜਾਬੀ ਦੀ ਬਾਂਹ ਫੜਦਾ, ਕੋਈ ਵੇਖੋ ਬਾਹਰੋਂ ਕੋਈ ਆਇਆ ਨਹੀਂ ਆਇਆ ਵੀਰ ਜੀ। ਇਹ ਵੇਖੋ ਜਦੋਂ ਪੰਜਾਬ 'ਤੇ ਹੁਣ ਵਿਪਤਾ ਪਈ ਆ, ਨਾ ਤਾਂ ਕੋਈ ਵੇਖੋ ਹੁਣ ਜਿਹੜਾ ਕਹਿੰਦੇ ਨੈਸ਼ਨਲ ਮੀਡੀਆ ਕੋਈ ਖਬਰ ਦਿਖਾਉਂਦਾ ਤੇ ਹਾਂ ਜੀ ਇੱਥੇ ਪੰਜਾਬ 'ਚ ਬੜਾ ਨੁਕਸਾਨ ਹੋਣ ਦਾ ਫਸਲਾਂ ਦਾ, ਆਪਣੇ ਵੇਖੋ ਕਿੰਨੇ ਪਿੰਡ ਦੇ ਪਿੰਡ ਡੁੱਬ ਗਏ ਆ, ਤੇ ਕੋਈ ਨਹੀਂ ਦਿਖਾਉਂਦਾ ਵੀਰ ਜੀ। ਪੰਜਾਬ ਚਲੋ ਵੀਰ ਜੀ ਪੰਜਾਬ ਹੈ ਚੜ੍ਹਦੀ ਕਲਾ ਵਾਲੀ ਕੌਮ ਹੈ, ਚੜ੍ਹਦੀ ਕਲਾ 'ਚ ਹੀ ਰਹਿਣੀ ਆ। ਬਹੁਤ ਮੈਂ ਕਹਿੰਦਾ ਕਿ ਪਰਵਾਹ ਕੋਈ ਨਹੀਂ ਜੱਟਾਂ ਨੂੰ, ਠੀਕ ਨਾ। ਚਲੋ ਇਹ ਤਾਂ ਕੁਦਰਤੀ ਆਫਤਾਂ ਨਾ, ਇਹਦੇ ਵਿੱਚ ਚਲੋ ਕਿਸੇ ਦਾ ਵੀ ਜੀ ਆਪਾਂ ਕਹਿ ਨਹੀਂ ਸਕਦੇ ਨਾ ਕਿ ਚਲੋ ਇਹ ਕਿਸੇ 'ਤੇ ਵੀ ਪੈ ਸਕਦੀ, ਆ ਸਕਦੀ, ਇਹਦੇ ਵਿੱਚ ਕੋਈ ਕਿਸੇ ਦਾ ਕੋਈ ਆਪਾਂ ਕਹਿ ਨਹੀਂ ਸਕਦੇ ਕਿਸੇ ਨੂੰ ਵੀ। ਬਾਕੀ ਆ ਕੀ ਆ ਤੇ ਬਾਕੀ ਇਹ ਨਹੀਂ, ਚੜ੍ਹਦੀ ਕਲਾ ਵਾਲੀ ਕੌਮ ਹੈ। ਵੇਖੋ ਕਿੰਨੀ ਸੰਗਤ ਆ ਮੁਹਾਰੇ ਲੱਗੀ ਸੇਵਾ ਕਰਨਾ, ਮੁਹਾਰੇ ਸੇਵਾ ਲੱਗੀ ਉੱਥੇ। ਨਹੀਂ ਤਾਂ ਆਪਾਂ ਉੱਥੇ ਆਪਾਂ ਨੂੰ ਬੇੜੀ ਕਈਆਂ ਦਾ ਬਹਿਣ 'ਚ ਡਰ ਲੱਗਦਾ। ਤੇ ਵੇਖੋ ਕਿੰਨੀ ਉੱਥੇ ਮੈਂ ਕਹਿੰਦਾ ਕਈਆਂ ਨੂੰ ਮਹੀਨੇ 15-15 ਦਿਨ ਹੋ ਗਏ ਸੇਵਾ, 20-20 ਦਿਨ ਹੋ ਗਏ। ਇਹ ਵੀ ਧੰਨ ਮੈਂ ਕਹਿੰਦਾ ਸੇਵਾ ਉਹਨਾਂ ਦੀ, ਤੇ ਕਿੰਨੀ ਸੇਵਾ ਕਰਦੇ ਪਏ ਉਹ, ਧੰਨ ਸੇਵਾ ਉਹਨਾਂ ਦੀ। ਤੇ ਪਰਵਾਹ ਨਹੀਂ, ਦਿਨ ਰਾਤ ਹੀ ਲੱਗੇ ਪਏ ਉੱਥੇ ਆਪਣੇ। ਚਲੋ ਐ ਨਹੀਂ ਕਰਾਂ, ਵੀਰ ਵੀ ਬਹੁਤ ਸੇਵਾ ਕਰਦੇ ਆ। ਤੇ ਆਪਣੇ ਪਰਮ ਸਿਮਰਨ ਵਾਲੇ ਜਿਹੜੇ ਵੀਰ ਉਹ ਉਹਨਾਂ ਕੱਲ੍ਹ ਬਾਹਰੋਂ ਇੱਕ ਵੀਰ NRI, ਉਹਨੇ ਪਤਾ ਨਹੀਂ 1.5 ਕਰੋੜ ਰੁਪਈਆ ਦਿੱਤਾ ਘੱਟੋ ਘੱਟ ਬੇੜੀਆਂ ਚਲੋ, ਕਿਉਂਕਿ ਉਹਨਾਂ ਦੂਜੀ ਬਣਾ ਕੇ ਭੇਜੀ ਬੜੇ 20-25 ਆਪਾਂ ਲੋਕ ਲਿਆ ਸਕਦੇ ਹਾਂ। ਤੇ ਇੱਕ ਇੰਜਣ ਵਾਲੀ ਵੀ ਜੀ ਜ਼ਿਆਦਾ ਫਿਰ ਉਹ ਤੁਹਾਨੂੰ ਕਹਿ ਦਿੰਦਾ ਕਿ ਜੋ ਜ਼ਿਆਦਾ ਫਿਰ ਆਪਾਂ ਘਾਹ ਘੂਹ 'ਚ ਨਹੀਂ ਜ਼ਿਆਦਾ। ਬਾਕੀ ਚਲੋ ਉਹ ਵੀ ਚਲੋ ਬਹੁਤ ਤਗੜੀ ਵੀਰ ਉਹਨਾਂ ਦੀ ਸੇਵਾ ਵੀ ਆ। ਤੇ ਬਾਕੀ ਹੋਰ ਵੀ ਸੰਸਥਾ ਬਹੁਤ ਵੀਰ ਜੀ ਸੇਵਾ ਕਰਦੀਆਂ।
ਉੱਦਾਂ ਬਾਕੀ ਵੀਰ ਜੀ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ ਪਿੰਡੋਂ ਪਿੰਡੀ। ਹੁਣ ਜਿੱਦਾਂ ਸਾਡੇ ਪਿੰਡ ਹੀ ਲਾ ਲਓ, ਵੀਰ ਕਿੰਨੀ ਸੇਵਾ ਚਲੋ ਕਰਕੇ ਆਏ, ਮਿੱਟੀ ਸੇਵਾ ਕਰਕੇ ਆਏ ਆ। ਬਾਕੀ ਚਲੋ ਰਾਸ਼ਨ ਦੀ ਜਿੰਨੇ ਉੱਥੇ ਜੋ ਵੀ ਤਰ੍ਹਾਂ ਹੋਣ, ਆਪਾਂ ਵੀਰ ਜੀ ਕਹਿੰਦੇ ਕਿ ਚਲੋ ਉਹਨਾਂ ਹੋਰ ਆਪਣੇ ਹੋਰ ਪਿੰਡਾਂ ਤੱਕ ਅੱਗੇ ਪਹੁੰਚਾ, ਕਈਆਂ ਅੱਗੇ ਰਾਸ਼ਨ ਪਹੁੰਚਦਾ ਹੀ ਨਹੀਂ ਆ। ਪਹੁੰਚਦਾ ਕਿੱਦਾਂ ਨਹੀਂ ਵੀਰ ਜੀ ਕਿਉਂਕਿ ਤੁਹਾਨੂੰ ਪਤਾ ਹੁਣ ਆਹ ਟਰੈਕਟਰ ਵੀ ਲਾ ਲਓ, ਟਰੈਕਟਰ ਕਿੰਨਾ ਚੱਲਦੇ ਆ, ਟਰੈਕਟਰ ਤੁਹਾਨੂੰ ਪਤਾ ਕਿ ਜਾਂ ਤਾਂ ਉਹ ਜਾ ਨਹੀਂ ਸਕਦੇ ਜ਼ਿਆਦਾ। ਬੇੜੀਆਂ ਉਹ ਸਰਕਾਰ ਨੂੰ ਚਾਹੀਦਾ ਕਿ ਬੇੜੀਆਂ ਦਿੱਤੀਆਂ ਜਾਣ, ਵੱਡੇ ਜਾਂ ਉਹ ਦਿੱਤੇ ਜਾਣਗੇ ਜਿੰਨਾ ਕੋਈ ਆ ਡੰਗਰ ਵੱਛਾ ਜਿਹੜਾ ਜ਼ਿਆਦਾ ਫਸਿਆ ਵਾ, ਕਿਉਂਕਿ ਚਲੋ ਬੰਦਾ ਤਾਂ ਕੋਈ ਆ ਅਤੇ ਡੰਗਰ ਲਈ ਜ਼ਿਆਦਾ ਔਖਾ ਵੀਰ ਜੀ। ਤਾਂ ਆਪਾਂ ਕਹਿੰਦੇ ਹਾਂ ਕਿ ਵੱਧ ਤੋਂ ਵੱਧ ਜਿੰਨਾ ਵਾ ਹੁਣ ਆਹ ਜ਼ਿਆਦਾ ਤਾਂ ਪ੍ਰਭਾਵਿਤ ਹੋਣ ਡਿਆ, ਫਿਰੋਜ਼ਪੁਰ ਏਰੀਆ ਹੋਣ ਡਿਆ ਵਾ, ਆਹ ਮੰਡ ਹਰੀਕੇ ਆ ਜ਼ਿਆਦਾ, ਹੁਣ ਫਿਰੋਜ਼ਪੁਰ ਜਾਂ ਰਮਦਾਸ ਏਰੀਆ ਵਾ। ਅਤੇ ਜ਼ਿਆਦਾ ਵੀ ਜੀ ਕਈ ਪਾਣੀ 12-12, 13-13 ਫੁੱਟ ਕੋਠਿਆਂ 'ਤੇ ਚੜ੍ਹੇ ਆ। ਉਹਨਾਂ ਦਾ ਮੈਂ ਕੱਲ੍ਹ ਵੇਖਣ ਦਾ ਵੀਰ ਦੀ ਇੱਕ ਮੇਰੇ ਹਿਸਾਬ ਨਾਲ ਉਹ ਬੰਨ੍ਹ ਟੁੱਟ ਗਿਆ, ਨਾਲ ਹੀ ਕੋਠੀ ਮੇਰੇ ਹਿਸਾਬ 1.5 ਕਰੋੜ ਦੀ ਕੋਠੀ, ਕਹਿੰਦਾ 1.5 ਕਰੋੜ ਦਾ ਸਮਾਨ ਹੀ ਉਹਦੇ ਅੰਦਰ ਸੀ, ਤੇ ਢਹਿ ਢੇਰੀ ਹੋ ਗਈ। ਤੇ ਵੀ ਜੀ ਘਰ ਬਣਾਉਣਾ, ਕਹਿੰਦੇ ਨਾ ਬੰਦੇ ਦਾ ਸਾਰੀ ਉਮਰ ਲੰਘ ਜਾਂਦੀ ਘਰ ਬਣਾਉਂਦਿਆਂ, ਅਤੇ ਜਦੋਂ ਸਾਹਮਣੇ ਢੱਠਦਾ ਵੇਖਦਾ ਤਾਂ ਬੰਦੇ ਦਾ ਹੌਸਲਾ, ਪਰ ਉਹ ਤਾਂ ਕੁਦਰਤ ਹੈ ਵੀਰ ਜੀ, ਕੁਦਰਤ ਅੱਗੇ ਕਿਹਦਾ ਜ਼ੋਰ ਆ, ਠੀਕ ਨਾ? ਉਹਦੇ ਪਰਮੇਸ਼ਰ ਦੇ ਰੰਗ ਆ, ਠੀਕ ਹੈ ਨਾ? ਅਤੇ ਜੋ ਉਹਨੂੰ ਮਨਜ਼ੂਰ ਆ। ਅਤੇ ਆਪਾਂ ਤਾਂ ਵੀਰ ਜੀ ਇਹੋ ਤੁਹਾਨੂੰ ਕਰਾਂਗੇ ਬੇਨਤੀ ਕਿ ਜਿਹੜੇ ਵੀਰ ਪਿੰਡੋਂ ਪਿੰਡੀ ਆ, ਜਿੱਦਾਂ ਜਾਣ, ਕਿਸੇ ਤਰ੍ਹਾਂ ਦੇ ਨਾਲ ਹੈਲਪ ਹੋ ਸਕੇ। ਮੇਨ ਗੱਲ ਵੀਰ ਜੀ, ਮੇਨ ਗੱਲ ਅੱਗੋਂ ਚਲੋ ਉੱਥੇ ਵੀਰ ਸੰਪਰਕ ਹੁੰਦਾ ਕਈਆਂ ਦਾ, ਅੱਗੇ ਫੋਨ ਕਰਕੇ ਜਾਣ ਕਿਹਦੀ ਲੋੜ ਆ ਜ਼ਿਆਦਾ। ਹੁਣ ਵੇਖੋ ਵੀਰ ਜੀ, ਜ਼ਿਆਦਾ ਹੁਣ ਪੱਠਾ ਕਿਤੇ ਹੈ ਨਹੀਂ ਆ, ਜਾਂ ਇੱਥੋਂ ਹਾਂ ਇਹ ਜਿੱਦਾਂ ਹੁਣ ਜਿਹਨਾਂ ਵੀਰਾਂ ਦਾ ਅਚਾਰ ਆ, ਹਾਂ ਅਚਾਰ ਪਹੁੰਚਾਇਆ ਜਾਵੇ ਵੱਧ ਤੋਂ ਵੱਧ, ਚੋਕਰ ਹੋ ਗਈ, ਫੀਡ ਹੋ ਗਈ, ਉਹ ਪਹੁੰਚਾਈ ਜਾਵੇ। ਅਤੇ ਤੂੜੀ ਚੋਕਰ 'ਤੇ ਪੈ ਜਾਂਦੀ ਆ ਜਾਂ ਫੀਡ ਵਗੈਰਾ ਪੈ ਜਾਂਦੀ ਆ, ਉਹ ਜ਼ਿਆਦਾ ਉਹਨਾਂ ਤੱਕ ਪਹੁੰਚਾਇਆ ਜਾਵੇ। ਅਤੇ ਬਾਕੀ ਜ਼ਿਆਦਾ ਬੇੜੀਆਂ ਦੀ ਲੋੜ ਆ ਕਿ ਉੱਥੇ ਜ਼ਿਆਦਾ ਜਿੱਦਾਂ ਸੰਗਤਾਂ ਕਈ ਪਿੰਡਾਂ 'ਚ ਵੀਰ ਜੀ ਪਹੁੰਚ ਨਹੀਂ ਪਾਉਂਦੇ, ਕਈ ਵੀਰ ਕੋਠਿਆਂ ਚੜ੍ਹ ਕੇ ਬੈਠੇ ਆ ਅਤੇ ਜ਼ਿਆਦਾ ਬੱਚਿਆਂ ਦਾ ਔਖਾ ਵਾ। ਅਤੇ ਆਹੋ ਚਲੋ ਬਾਕੀ ਉੱਥੇ ਜਿਹੜੀਆਂ ਸੰਸਥਾ ਲੱਗੀਆਂ ਵਾ ਜਾਂ ਸਰਕਾਰ ਲੱਗੀ ਆ, ਚਲੋ ਆਪਣੀਆਂ ਸੇਵਾਵਾਂ ਦੇਣ ਦੀਆਂ ਪੂਰੀਆਂ ਵੀ ਚਲੋ ਵੱਧ ਤੋਂ ਵੱਧ ਕੋਈ ਰਹਿ ਨਾ ਜਾਵੇ। ਕਈ ਥਾਂ 'ਤੇ ਵੀਰ ਜੀ ਪਹੁੰਚਿਆ ਜਾਂਦਾ ਹੀ ਨਹੀਂ ਆ। ਚਲੋ ਹੌਲੀ ਹੌਲੀ ਜਿੱਦਾਂ ਚਲੋ ਤੁਹਾਨੂੰ ਪਤਾ ਵੀਰ ਜੀ ਉੱਥੇ ਕੋਈ ਲਾਈਟ ਨਹੀਂ, ਕੁਝ ਨਹੀਂ ਆ। ਹੁਣ ਫੋਨ ਕੋਈ ਵੀਰ ਫੋਨ ਵੀ ਕਰੂਗਾ ਤੇ ਮੈਨੂੰ ਪਤਾ ਕਿੰਨੇ ਦਿਨ ਬੱਤੀ ਤਾਂ ਉੱਥੇ ਹੈ ਨਹੀਂ ਆ, ਅਤੇ ਫੋਨ ਕਿੱਥੇ ਕਿਤੇ ਪਰ ਪਾਊਗਾ। ਅਤੇ ਚਲੋ ਬਾਕੀ ਆਪਣੇ ਵੀਰ ਬਥੇਰੇ ਵੀਰ ਉੱਥੇ ਹੈਗੇ ਤੇ ਸੇਵਾ ਦਿਨ ਰਾਤ ਆਪਣੇ ਵੇਖਣ ਨਹੀਂ ਤੇ ਸੇਵਾ ਕਰਨ ਦੇ ਆ। ਚਲੋ ਲੋਕਾਂ ਨੂੰ ਨੀਵਾਂ ਥਾਂ ਜਿਹੜੇ ਜ਼ਿਆਦਾ ਭਰੇ ਘਰ, ਉਹਨਾਂ ਨੂੰ ਕੱਢ ਕੱਢ ਲਿਆਉਂਦੇ ਆ। ਬਾਕੀ ਵੀਰ ਜੀ ਘਰ ਕੱਢਣਾ ਕਿਤੇ ਸੌਖਾ ਹੀ ਹੈ, ਘਰ ਛੱਡਣਾ ਬਹੁਤ ਔਖਾ।
ਤੇ ਬਾਕੀ ਵੀਰ ਜੀ ਆਪਾਂ ਇਹੋ ਕਵਾਂਗੇ ਵੀਰ ਜੀ ਨੂੰ ਕਿ ਜਿੰਨੇ ਮੇਰੇ ਵੀਰ ਆ ਵੱਧ ਤੋਂ ਵੱਧ ਸਹਿਯੋਗ ਦੇਣ ਵੀਰ, ਹੁਣ ਹੀ ਮੌਕਾ ਜੀ। ਚਲੋ ਆਪਾਂ ਹੁਣ ਨਹੀਂ ਕਹਿੰਦੇ, ਬਾਅਦ 'ਚ ਵੀ ਚਲੋ ਆ ਜਦੋਂ ਦਾ ਪਾਣੀ ਠਾਹ ਆਉਣਾ ਵੀਰ ਜੀ, ਬੜਾ ਬੜਾ ਔਖਾ। ਹੁਣ ਘਰ 'ਚ ਤੁਹਾਨੂੰ ਪਤਾ ਜੋ ਨੀਵੇਂ ਥਾਂ ਸਮਾਨ ਦੀ ਕਿੱਡੀ ਬਰਬਾਦੀ ਹੋ ਗਈ, ਵਿੱਚ ਤੁਹਾਨੂੰ ਪਤਾ ਰੇਤਾ ਭਰ ਜਾਣੀ, ਕਿੰਨਾ ਕੁਝ ਹੋ ਜਾਣਾ, ਤੁਹਾਨੂੰ ਪਤਾ ਹੀ ਆ। ਅਤੇ ਆਪਾਂ ਕਹਿੰਦਾ ਹੁਣ ਨਹੀਂ ਉਹਨਾਂ ਦੇ ਬਾਂਹ, ਬਾਅਦ 'ਚ ਵੀ ਬਾਂਹ ਫੜੋ ਉਹਨਾਂ ਦੀ। ਅਤੇ ਬਾਕੀ ਸਰਕਾਰਾਂ ਨੂੰ ਚਾਹੀਦਾ ਵੀ ਜਿੰਨਾ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਉਹਨਾਂ ਨੂੰ, ਵੱਧ ਤੋਂ ਵੱਧ ਜਿੰਨਾ ਹੋ ਸਕਦਾ। ਉਹਨਾਂ ਕੋਲ ਹੌਸਲਾ ਹੋ ਸਕਦਾ ਉਹਨਾਂ ਕਿ ਸਾਨੂੰ ਸਰਕਾਰ ਨੇ ਦਿੱਤਾ ਕੋਈ। ਤੁਹਾਨੂੰ ਪਤਾ ਕਿ ਆਮ ਹੀ ਲੋਕਾਂ ਨੇ ਕਰਜ਼ਾ ਚੁੱਕਿਆ ਹੀ ਹੁੰਦਾ ਵਾ ਆੜ੍ਹਤ ਆੜ੍ਹਤੀਆਂ ਕੋਈ, ਚੱਲ ਕੋਈ ਨਹੀਂ ਪੱਕ ਹੀ ਜਾਣੀ, ਆ ਹੀ ਜਾਣੀ ਮੰਡੀ, ਇਹ ਨਹੀਂ ਪਤਾ ਕਿ ਆਹ ਨੁਕਸਾਨ ਹੋ ਜਾਣਾ, ਕਿਸੇ ਨੇ ਸੋਚਿਆ ਹੀ ਨਹੀਂ। ਅਤੇ ਵੇਖੋ ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ। ਅਤੇ ਪਾਣੀ ਹਾਲੇ ਕਿਹੜਾ ਮੀਂਹ ਆਵੇ, ਤੁਹਾਨੂੰ ਮੀਂਹ ਦਿਖਾਉਂਦੇ, ਮੀਂਹ ਬਾਹਰ ਫੇਰ ਪਈ ਜਾਂਦਾ ਵਾ। ਮੀਂਹ ਹਾਲੇ ਕਿਹੜਾ ਕਿ ਹਟ ਗਿਆ ਵਾ, ਕੱਲ੍ਹ ਵੀ ਪੈ ਰਿਹਾ ਸਾਡੇ ਏਰੀਏ 'ਚ, ਅੱਜ ਵੀ ਹੁਣ ਸਵੇਰ ਦਾ ਸਟਾਰਟ ਹੋ ਗਿਆ ਵਾ। ਅਤੇ ਜੋ ਕੁਦਰਤ ਨੂੰ ਮਨਜ਼ੂਰ ਹੈ ਵੀਰ ਜੀ, ਕੀ ਪਤਾ ਉਹਨੇ ਕੀ ਕਰਨਾ ਕੀ ਨਹੀਂ ਕਰਨਾ। ਅਤੇ ਆਪਣੇ ਤੁਹਾਨੂੰ ਬੇਨਤੀ ਹੈ ਕਿ ਵੀਰ ਜੀ ਉਹਨਾਂ 'ਤੇ ਵੱਧ ਤੋਂ ਵੱਧ ਹੈਲਪ ਕਰੋ ਜਿੰਨੀ ਹੋ ਸਕਦੀ ਭਰਾਵਾਂ ਦੀ। ਅਤੇ ਵੱਧ ਤੋਂ ਵੱਧ ਆਪਣੇ ਜਾ ਕੇ ਜਾਂ ਕਿਸੇ ਤਰ੍ਹਾਂ ਦੀ ਕੋਈ ਹੈਲਪ ਕਰ ਸਕਦਾ, ਕੋਈ ਮਾਇਆ ਦੀ, ਕੋਈ ਕਿਸੇ ਤਰ੍ਹਾਂ ਦੀ, ਅਤੇ ਪਿੰਡੋਂ ਪਿੰਡੀ ਮੇਰੇ ਭਰਾ ਜਾਣ ਅਤੇ ਵੱਧ ਤੋਂ ਵੱਧ ਉਹਨਾਂ ਦੀ ਹੈਲਪ ਕਰ ਸਕਣ ਜਿੰਨਾ ਉੱਥੇ ਕਿਸ ਤਰ੍ਹਾਂ ਦੀ ਚਲੋ ਹੋ ਸਕਦੀ ਹੈਲਪ ਉਹਨਾਂ ਨੂੰ ਪੁੱਛ ਲੈਣ ਕਿ ਜਾਂ ਕੋਈ ਚਾਰੇ ਦੀ ਲੋੜ ਆ ਜਾਂ ਕੋਈ ਫੀਡ ਵਗੈਰਾ ਜਾਂ ਚੋਕਰ ਦੀ ਅਤੇ ਜਾਂ ਹੋਰ ਰਾਸ਼ਨ ਦੀ ਹੈ ਜਾਂ ਕਿਸ ਤਰ੍ਹਾਂ ਦੀ ਉਹਨਾਂ ਦੀ ਹੈਲਪ ਹੋ ਸਕੇ, ਆਪਾਂ ਤਾਂ ਇਹੋ ਕਹਾਂਗੇ। ਅਤੇ ਬਾਕੀ ਵੱਧ ਤੋਂ ਵੱਧ ਵੀ ਜੀ ਲਾਈਕ ਨਾਲ ਜੁੜੇ ਜੋ, ਕਮੈਂਟ ਕਮੈਂਟ ਸੈਕਸ਼ਨ ਤੁਸੀਂ ਆਪਣੀ ਰਾਏ ਦੇ ਸਕਦੇ ਜੋ, ਸੁਝਾਅ ਦੇ ਸਕਦੇ ਜੋ, ਤੁਸੀਂ ਦਿਓ ਆਪਣੇ। ਅਤੇ ਵੱਧ ਤੋਂ ਵੱਧ ਆਪਣੇ ਵੀਰ ਡਬਲ ਟੈਪ ਲਾਈਕ ਕਰੀ ਜਾਓ ਜਿੰਨੇ ਆਪਣੇ ਭਰਾ ਜੁੜੇ ਆ। ਤੇ ਮੀਂਹ ਵੀ ਜੀ ਕੱਲ੍ਹ ਦਾ ਫੇਰ ਸਟਾਰਟ, ਇੱਥੇ ਮੀਂਹ ਪਈ ਜਾਂਦਾ ਵਾ। ਚਲੋ ਇਹ ਕਿ ਥੋੜ੍ਹੀ ਜਿਹੀ ਮੀਂਹ ਘੱਟ ਜੇ ਤੇ ਲੈਵਲ ਆਪੇ ਘੱਟ ਜਾਣਾ, ਆਪੇ ਘੱਟ ਜਾਣਾ।
ਇੱਕ ਮੀਂਹ ਬਾਰੇ ਆ ਵੀ ਜਿਹੜੇ ਆਪਾਂ ਬਚਿਆ ਬੁਚਿਆ।
ਹਾਂਜੀ ਹਾਂਜੀ ਵੀਰ ਜੀ, ਕਮੈਂਟ ਨਾਲ ਨਾਲ ਕਰੀਓ ਆਪਣੇ ਭਰਾ ਕਮੈਂਟ ਸੈਕਸ਼ਨ। ਬਾਕੀ ਮੀਂਹ ਵੀਰ ਜੀ, ਬਾਕੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਕਿਹੜੇ ਕਿਹੜੇ ਏਰੀਏ 'ਚ ਮੀਂਹ ਜ਼ਿਆਦਾ ਪੈਣ ਡਿਆ। ਸਾਡੇ ਸਿਰ ਦਾ ਕੱਲ੍ਹ ਹੀ ਪੈਣ ਡਿਆ ਸੀ, ਅੱਜ ਵੀ ਲੱਗਾ ਵਾ। ਕਮੈਂਟ ਸੈਕਸ਼ਨ ਦੱਸੋ ਕਿਹੜੇ ਕਿਹੜੇ ਏਰੀਏ 'ਚ ਜ਼ਿਆਦਾ ਮੀਂਹ ਪੈਣ ਡਿਆ ਵਾ। ਕਰੀ ਜਾਓ ਆਪਣੇ ਭਰਾ ਕਮੈਂਟ, ਨਾਲ ਨਾਲ ਕਮੈਂਟ ਕਰਕੇ ਦੱਸੋ ਕਿ ਸਾਡੇ ਸਵੇਰ ਦਾ ਸਟਾਰਟ ਹੋਇਆ ਵਾ। ਤੁਸੀਂ ਬਾਕੀ ਕਮੈਂਟ ਕਰਕੇ ਦੱਸ ਸਕਦੇ ਹੋ ਕਿਹੜੇ ਏਰੀਏ 'ਚ ਜ਼ਿਆਦਾ ਮੀਂਹ ਪੈਣ ਡਿਆ ਵਾ। ਬਾਕੀ ਵੀਰ ਜੀ, ਹੁਣ ਮੀਂਹ ਦਾ ਨੁਕਸਾਨ ਹੀ ਹੈ ਜ਼ਿਆਦਾ ਫਸਲਾਂ ਵਾਸਤੇ, ਤੇ ਮੀਂਹ ਚੰਗਾ ਹੀ ਨਹੀਂ ਹੁਣ ਤੁਹਾਨੂੰ ਪਤਾ ਫਸਲ।